ਸਰਜ ਪੀਸੀ ਕੀਤੀ ਜਾ ਰਹੀ ਹੈ ਕਿਸ ਮਕਸਦ ਲਈ ਕੀਤੀ ਹੈ ਸ਼ੀ ਮੁਕਸਰ ਸਾਹਿਬ ਪੁਲਿਸ ਨੂੰ ਇੱਕ ਸੈਕਸੈਸਫੁਲ ਆਪਰੇਸ਼ਨਸ ਦੇ ਵਿੱਚ ਇੱਕ ਹੋਰ ਬੜੀ ਸਫਲਤਾ ਮਿਲੀ ਹੈ ਜਿਹਦੇ ਵਿੱਚ ਸਾਡੀ ਟੀਮ ਲੀਡ ਬਾਈ ਇਨਚਾਰਜ ਸੀਆਈਏ 1 ਰਵਿੰਦਰ ਇਨਚਾਰਜ ਟੈਕਨੀਕਲ ਸੈਲ ਤੇ ਇਨਚਾਰਜ ਤੇ ਐਸਐਚਓ ਸਿਟੀ ਮੁਕਸਰ ਅੰਡਰ ਦੀ ਸੁਪਰਵੀਜ਼ਨ ਆਫ ਐਸਪੀ ਡੀ ਨੇ ਇੱਕ ਐਕਸਟਰਸ਼ਨ ਰਿੰਗ ਨੂੰ ਬਸਟ ਕੀਤਾ ਇਹਦੇ ਵਿੱਚ ਅਸੀਂ ਦੋ ਕੁ ਮੁਲਜ਼ਮ ਫੜੇ ਹਨ ਜੋ ਕਿ ਇੱਕ ਨਾਮੀ ਬਿਜ਼ਨਸਮੈਨ ਮੁਖਸਰ ਸਾਹਿਬ ਦੇ ਉਹਨੂੰ ਫੋਨ ਕਰਕੇ ਉਹਦੇ ਤੋਂ 50 ਲੱਖ ਦੀ ਡਿਮਾਂਡ ਕਰ ਰਹੇ ਸੀ ਤੇ ਕਹਿ ਰਹੇ ਸੀ ਕਿ ਜੇਕਰ ਤੁਸੀਂ ਪੈਸੇ ਨਹੀਂ ਦਿੱਤੇ ਅਸੀਂ ਤੁਹਾਡੇ ਬੱਚਿਆਂ ਨੂੰ ਉਠਾ ਕੇ ਲੈ ਜਾਵਾਂਗੇ ਤੇ ਉਹਨੂੰ ਮਾਰ ਦੇਵਾਂਗੇ ਇਹਨਾਂ ਨੇ ਕਈ ਵਾਰੀ ਉਹਨੂੰ ਫੋਨ ਕੀਤਾ ਤੇ ਜਦੋਂ ਇਹਨਾਂ ਨੂੰ ਲੱਗਿਆ ਕਿ ਉਹ ਹਲੇ ਲਾਈਨ ਤੇ ਨਹੀਂ ਆ ਰਿਹਾ ਇਹ ਉਹਦੇ ਘਰ ਜਾ ਕੇ ਪੱਥਰ ਵੀ ਸੁੱਟ ਕੇ ਆਏ ਉਹਦੀ ਖਿੜਕੀ ਦੇ ਵਿੱਚ ਉਸ ਤੋਂ ਬਾਅਦ ਜੋ ਆਪਣਾ ਵਿਕਟਮ ਹੈਗਾ ਉਹਨੇ ਮੈਟਰ ਨੂੰ ਸੀਰੀਅਸ ਲੈਂਦੇ ਹੋਏ ਸਾਨੂੰ ਅਪਰੋਚ ਕੀਤੀ ਅਪਰੋਚ ਕਰਨ ਵਾ ਜਦੋਂ ਸਾਡੇ ਕੋਲ ਆਇਆ ਸਾਡੀ ਸਾਰੀ ਟੀਮ ਇਮੀਡੀਏਟਲੀ ਮੂਵ ਕਰ ਗਈ ਤੇ ਉਹਨਾਂ ਨੇ ਐਕਸ਼ਨ ਵਿੱਚ ਆ ਕੇ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਯੂਜ਼ ਕਰਕੇ ਇਹ ਬੰਦਿਆਂ ਨੂੰ ਫੜਿਆ ਕਾਬੂ ਕੀਤਾ ਇਹ ਜੋ ਹੈਗੇ ਅਕਿਊਜ਼ ਇੱਕ ਰਾਜਵਿੰਦਰ ਸਿੰਘ ਹੈਗਾ ਤੇ ਦੂਜਾ ਗੁਰਦੇਵ ਸਿੰਘ ਹੈ ਜੋ ਇਹਨਾਂ ਨੇ ਮੋਬਾਈਲ ਫੋਨਸ ਯੂਜ਼ ਕੀਤੇ ਸੀ ਤੇ ਜੋ SIM ਕਾਰਡਸ ਯੂਜ਼ ਹੋਏ ਸੀ ਉਹ ਸਾਰੇ ਕੇ ਸਾਰੇ ਰਿਕਵਰ ਹੋ ਚੁੱਕੇ ਹਨ ਤੀਨਾ ਦੀ ਪੁੱਛਗਿਰ ਚੱਲ ਰਹੀ ਹੈ ਤੇ ਇਹ ਵੀ ਚੈੱਕ ਕਰ ਰਹੇ ਐ ਸੀ ਕਿ ਇਹਨਾਂ ਦੇ ਕੋਈ ਗੈਂਗਸਟਰ ਲਿੰਕਸ ਹੈਗੇ ਜਾਂ ਨਹੀਂ ਕਾਲ ਕਰਦੇ ਸੀ WhatsApp ਤੋਂ ਦੂਸਰੀ ਕਾਲ ਸੀ ਇਹ ਦੋਨੋਂ ਕਾਲਾਂ ਕਰਦੇ ਸੀ ਜੀ ਨਾਰਮਲ ਕਾਲ ਵੀ ਕਰਦੇ ਹੁੰਦੇ ਸੀ ਤੇ WhatsApp ਕਾਲ ਵੀ ਕਰਦੇ ਸੀ ਇਹਨਾਂ ਦਾ ਬੇਸਿਕਲੀ ਜੋ ਮੋਡਸ ਆਪਰੇਂਡ ਹੀ ਰਿਹਾ ਸੀ ਇਹਨਾਂ ਨੇ ਪੁਰਾਣਾ ਮੋਬਾਈਲ ਫੋਨ ਕਿਸੇ ਦਾ ਬੰਦੇ ਦਾ ਲੈ ਕੇ ਉਹਦਾ SIM ਬਦਲ ਕੇ ਨਵੇਂ ਡਿਵਾਈਸ ਵਿੱਚ ਡਾਲ ਕੇ ਕਾਲ ਕਰਦੇ ਹੁੰਦੇ ਸੀ ਤੇ ਨਾਲ ਹੀ ਕਾਲ ਕਰਕੇ ਫੋਨ ਸਵਿਚ ਆਫ ਕਰਕੇ ਇੱਕ ਨਵੇਂ ਡਿਵਾਈਸ ਦੇ ਵਿੱਚ ਆਪਣਾ SIM ਪਾ ਲੈਂਦੇ ਹੁੰਦੇ ਸੀ ਦੋ ਵਿਅਕਤੀ ਹੈ ਜਿਹੜੇ ਦੋ ਬੰਦ ਦੋ ਵਿਅਕਤੀ ਹੈਗੇ ਜੋ ਫੜੇ ਗਏ ਆਂ ਤੇ ਦੋਹੀ ਦਾ ਗੈਂਗ ਹਲੇ ਤੱਕ ਜੋ ਇੰਟਰੋਗੇਸ਼ਨ ਹੋਈ ਹੈ ਉਸ ਤੋਂ ਕਲੀਅਰ ਹੋਇਆ ਹੈ ਕਿ ਦੋ ਹੀ ਸੀਗੇ ਇਹਨਾਂ ਤੋਂ ਹੋਰ ਵੀ ਅਸੀ ਕਲੀਅਰ ਕਰ ਰਹੇ ਹਾਂ ਕਿ ਜੇਕਰ ਇਹਨਾਂ ਨੇ ਕਿਸੇ ਹੋਰ ਬੰਦੇ ਨੂੰ ਵੀ ਟਾਰਗੇਟ ਕੀਤਾ ਹੋਵੇ ਤੇ ਉਹ ਤੋਂ ਪੈਸੇ ਲਏ ਤੇ ਹੁਣ ਤੇ ਉਹ ਵੀ ਸਾਨੂੰ ਇਨਫਾਰਮੇਸ਼ਨ ਮਿਲ ਜਾਵੇ। ਕਿਸ ਤਰ੍ਹਾਂ ਕੀਤਾ ਕਲੈਮ ਕਰ ਲਈਆ ਤੁਹਾਨੂੰ ਪਤਾ ਜਾਂਦੇ ਸੀ ਹਾਂ ਇਹਨਾਂ ਚੋ ਇੱਕ ਬੰਦਾ ਸੀਗਾ ਉਹ ਅਟਲ ਦੇ ਕੋਲ ਕੁਝ ਸਾਲ ਪਹਿਲੇ ਕੰਮ ਕਰਕੇ ਗਿਆ ਸੀ ਤੇ ਉਹਨੂੰ ਪਤਾ ਸੀ ਕਿ ਇਹਨਾਂ ਦੇ ਕੋਲ ਜੋ ਹੈਗੇ ਠਿਕ-ਠਾਕ ਪੈਸੇ ਹੈਗੇ ਜਿ세 ਮੰਗੀਏ ਤੇ ਕੁਛ ਨਾ ਕੁਛ ਦੇਣ ਜੋਗੇ ਹੋਣਗੇ ਤੇ ਇਹਨੇ ਫਿਰ ਜਾ ਕੇ ਨੰਬਰ ਲੇਤਾ ਉਹਨਾਂ ਦੀ ਦੁਕਾਨ ਦੇ ਉੱਤੋਂ फिर लेकर इन्होंने कॉल की वो भी इन्हें कॉल दूजे बंदे तो कराई ताकि यदि अपनी आवाज़ वो जो विक्टिम है पहचान ना तो इन्हें फिर नाल इधर सेगा सिंह उन्हें धमकाया किन लोग बड़े डरते फोन भी आ मेरी सारे अपील यही है कि जी ये केस सानू जो है नौ तारीख नौ तारीख में कॉल आने शुरू हुए थानू तेरह तारीख को इंफॉर्मेन दीती उन्हें जो हमारे विक्टम है 14 ਤਾਰੀਖ ਤੱਕ ਅਸੀਂ ਸਾਰੇ ਬੰਦੇ ਫੜਕੇ ਅੰਦਰ ਦੇ ਚੁਕੇ ਸੀ ਤੇ ਮੇਰੀ ਸਾਰੇ ਨੂੰ ਇਹ ਅਪੀਲ ਹੈ ਕਿ ਤੁਹਾਨੂੰ ਕੋਈ ਵੀ ਐਕਸਟਰੈਸ਼ਨ ਕਾਲ ਆਂਦੀ ਤੁਸੀਂ ਇਮੀਡੀਏਟਲੀ ਸਾਡੀ ਨੋਲੇਜ ਵਿੱਚ ਲੈ ਕੇ आओ ਤੁਹਾਡੀ ਪੂਰੀ ਮਦਦ ਕਰਾਂਗੇ ਤੇ ਜੋ ਬੰਦੇ ਲੋਕਲ ਕਲਪਟਸ ਹੈਗੇ ਫੜਕੀ ਨੂੰ ਅੰਦਰ ਵੀ ਦੇ ਇਨਾ ਕੋਈ ਹਥਿਆਰ ਵੀ ਬਰਾਮਦ ਹੋਇਆ ਕਿਸੇ ਇਹਨਾਂ ਕੋਲੋਂ ਹਲੇ ਤੱਕ ਕੋਈ ਹਥਿਆਰ ਬਰਾਮਦ ਨਹੀਂ ਹੋਇਆ ਪਰ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ ਇਹਨਾਂ ਦੀ ਪੁਲਿਸ ਰਿਮਾਂਡ ਲੈ ਕੇ ਇਹਨਾਂ ਦੀ ਅੱਗੇ ਪੁੱਛਗਿੱਛ ਕੀਤੀ ਜਾਏਗੀ ਵੈਪਨ ਹੋਣਗੇ ਵੈਪਨ ਵੀ ਰਿਕਵਰ ਹੋਣਗੇ ਤੇ ਜੇਕਰ ਇਹਨਾਂ ਨੇ ਕੋਈ ਸੀ ਹੋਰ ਨੂੰ ਵਿਸਫੇਮ ਬਣਾਇਆ ਹੋਵੇਗਾ ਉਹ ਵੀ ਫੜਿਆ ਜਾਏਗਾ ਪਰਿ सानू बड़ा चंगा लग गया टीम ने बहुत वह काम किया रात भर लगे रहे सारी जो एनालिसिस करना से टैक्नकल एनालिसिस हो गया तो बाकी ह्यूमन इंटेलीजेंस इकट्ठी करने वाली जो गल बहुत चंगे सोहने तरीके नाल सारी टीम ने काम किया है तो बंदे काबू किया नहीं ये जी ये तो इन द तो हले पुछगिछ चल रही है कि पहले इदा कुछ किया नहीं किया ਜਲੇ ਦੇ ਵਿੱਚ ਨਹੀਂ ਜਲੇ ਦੇ ਵਿੱਚ ਮੈਨੂੰ ਵੈਲੀ ਇਨਫੋਰਮੇਸ਼ਨ ਆਈ ਸੀ ਜਦੋਂ ਦਾ ਮੈਂ ਐਸਐਸਪੀ ਲੱਗੇ ਆ ਇੱਥੇ ਮੈਸੇਜ ਪੀ ਦਾ ਕਾਰਜਕਾਰ ਸਾਹਮਣੇ ਇਹ ਹੈਗੇ ਬੁੱਲਰ ਕਲੋਨੀ ਦੇ ਰਹਿਣ ਵਾਲੇ ਮੁਕਸਰ ਸਾਹਿਬ ਦੋਨੋਂ ਇਹ ਦੋਨੋਂ ਇਹ ਗੋਲੇ ਸਾਥੀ ਦੱਸਿਆ ਜੀ ਨਸ਼ੇ ਗਾਇਸ਼ ਨੂੰ ਦੋਨੇ ਸਾਥੀ ਹੈਗੇ ਨਸ਼ੇ ਵਾਲੀ ਗੱਲ ਹਲੇ ਤੱਕ ਸਾਹਮਣੇ ਨਹੀਂ ਆਈ ਹੈ ਬਟ ਆਪ ਕੋ ਚਲਾਉਂਗਾ ਕਿ ਕੰਮ ਕਰਦੇ ਆ ਵੈਸੇ ਕੰਮ ਕਰਦੇ ਕੱਟ ਇਹ ਹੈਗੀ ਇਹਨਾਂ ਦੀ 30 35 ਸਾਲ ਦੀ ਉਮਰ ਹੈ